ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਅਸੀਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਕਥਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਸੋ ਪਿੱਛੇ ਅਸੀਂ ਕੀਤਾ ਸੀ ਕਥਾ ਜੋ ਸਰਵਣ ਕੀਤੀ ਸੀ, ਉਸ ਦੇ ਵਿੱਚ ਸੀ ਕਿ ਗੁਰੂ ਜੀ ਦਿੱਲੀ ਦਰਬਾਰ ਦੇ ਲਈ ਆਏ ਸੀ। ਸੋ ਉਹੀ ਕਥਾ ਅਸੀਂ ਅੱਗੇ ਆਰੰਭ ਕਰਨ ਜਾ ਰਹੇ ਹਾਂ। ਵਜ਼ੀਰ ਖਾਂ ਨੇ ਪਾਤਸ਼ਾਹ ਪਾਸ ਜਾਣਾ। ਸੋ ਵਜ਼ੀਰ ਖਾਂ ਗੁਰੂ ਜੀ ਨੂੰ ਦਿੱਲੀ ਲੈ ਕੇ ਆਇਆ ਸੀ। ਸੋ ਉਹ ਪਹਿਲਾਂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਜਾਂਦਾ ਤੇ ਉਹਨਾਂ ਨੂੰ ਸੁਨੇਹਾ ਘੱਲਦਾ ਕਿ ਗੁਰੂ ਜੀ ਆ ਗਏ ਨੇ। ਅਗਲੇ ਪਲਕ ਵਜ਼ੀਰ ਖਾਂ ਪਾਤਸ਼ਾਹ ਪਾਸ ਗਿਆ, ਸਲਾਮ ਕਰਕੇ ਬੈਠਾ। ਪਾਤਸ਼ਾਹ ਨੇ ਪੁੱਛਿਆ, ਸੁਣਾਓ ਗੁਰੂ ਜੀ ਆਏ ਹਨ ਕਿ ਨਹੀਂ? ਮੈਨੂੰ ਤਾਂ ਸਭ ਕਹਿੰਦੇ ਹਨ ਕਿ ਵਜ਼ੀਰ ਖਾਂ ਖਾਲੀ ਮੁੜੇਗਾ। ਵਜ਼ੀਰ ਖਾਂ ਨੇ ਅਰਜ਼ ਕੀਤੀ, ਪਾਤਸ਼ਾਹ ਸਲਾਮਤ, ਮੈਂ ਤਾਂ ਜਿਸ ਵਕਤ ਜਾ ਕੇ ਗੁਰੂ ਜੀ ਨੂੰ ਆਪ ਵੱਲੋਂ ਅਰਜ਼ ਕੀਤੀ, ਉਸੇ ਵੇਲੇ ਗੁਰੂ ਜੀ ਪ੍ਰਸੰਨ ਹੋ ਕੇ ਤਿਆਰ ਹੋ ਹੋ ਪਏ। ਸੋ ਮੇਰੇ ਨਾਲ ਹੀ ਆਏ ਹਨ। ਮਜਨੂੰ ਦੇ ਟਿੱਲੇ ਪਾਸ ਮੈਂ ਉਹਨਾਂ ਦਾ ਡੇਰਾ ਕਰਵਾ ਦਿੱਤਾ ਹੈ। ਮਗਰ ਕੱਲ੍ਹ ਸਾਰਾ ਦਿਨ ਦਿੱਲੀ ਦੀ ਸੰਗਤ ਹੁੰਮ ਹੁਮਾ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀ ਰਹੀ ਹੈ, ਬੇਲ ਨਹੀਂ ਮਿਲਿਆ। ਪਾਤਸ਼ਾਹ ਨੇ ਖੁਸ਼ ਹੋ ਕੇ ਆਖਿਆ ਕਿ ਰਸਦ ਭੇਜੀ ਜਾਵੇ, ਕੱਲ੍ਹ ਸਵੇਰੇ ਸਾਡੀ ਮੁਲਾਕਾਤ ਕਰਵਾਉਣੀ। ਮਜਨੂੰ ਦੇ ਟਿੱਲੇ ਵਿਖੇ ਇੱਕ ਫਕੀਰ ਰਹਿੰਦਾ ਸੀ। ਸੋ ਖੁਦਾ ਦੀ ਬੰਦਗੀ ਵਾਲਾ ਔਰ ਉੱਚੀ ਨਿਗਾਹ ਵਾਲਾ ਸੀ। ਉਸਨੇ ਸੁਣਿਆ ਤਾਂ ਦਰਸ਼ਨ ਨੂੰ ਆਇਆ। ਗੁਰੂ ਜੀ ਦਾ ਦੀਦਾਰ ਕਰਕੇ ਪ੍ਰਸੰਨ ਹੋਇਆ। ਪ੍ਰਸ਼ਨ ਕੀਤਾ ਕਿ ਮਹਾਰਾਜ, ਪਤਾ ਨਹੀਂ ਲੱਗਦਾ ਜੋ ਸੰਸਾਰ ਨੂੰ ਝੂਠਾ ਕਹਿ ਜਾਵੇ ਤਾਂ ਠੀਕ ਹੈ ਜਾਂ ਸੱਚਾ ਕਹਿ ਜਾਵੇ ਤਾਂ ਠੀਕ ਹੈ, ਆ ਮਿਹਰ ਕਰਕੇ ਦੱਸੋ। ਗੁਰੂ ਜੀ ਬੋਲੇ, ਸਾਈਂ ਜੀ ਤੁਸੀਂ ਆਪ ਸਿਆਣੇ ਹੋ, ਸੁਪਨੇ ਦੀ ਰਚਨਾ ਨੂੰ ਦੇਖ ਲਓ। ਜਿਤਨਾ ਚਿਰ ਪੁਰਸ਼ ਸੁਪਨੇ ਦੀ ਅਵਸਥਾ ਵਿੱਚ ਹੁੰਦਾ ਹੈ ਤਾਂ ਉਸ ਨੂੰ ਝੂਠਾ ਨਹੀਂ ਕਹਿ ਸਕਦਾ, ਪਰ ਜਦ ਜਾਗ ਪੈਂਦਾ ਹੈ ਤਾਂ ਉਸ ਨੂੰ ਸੱਚਾ ਨਹੀਂ ਕਹਿ ਸਕਦਾ। ਇਹੋ ਹੀ ਕਾਰਨ ਸੰਸਾਰ ਵਿੱਚ ਹੈ। ਇਤਿਆਦਿਕ ਬ੍ਰਹਮ ਗਿਆਨ ਦੇ ਬਚਨ ਦੱਸ ਕੇ ਉਸ ਦਾ ਭਰਮ ਦੂਰ ਕੀਤਾ। ਫਕੀਰ ਜੀ ਨੇ ਗੁਰੂ ਜੀ ਨੂੰ ਸਿਜਦਾ ਕੀਤਾ ਤੇ ਪੂਰਨ ਗੁਰੂ ਨਾਨਕ ਜੋਤ ਸਮਝ ਕੇ ਡੇਰੇ ਨੂੰ ਚਲਾ ਗਿਆ। ਪਾਤਸ਼ਾਹ ਨੇ ਵਜ਼ੀਰ ਖਾਨ ਨੂੰ ਕਿਹਾ, ਗੁਰੂ ਜੀ ਨੂੰ ਸ਼ਾਹੀ ਦਰਬਾਰ ਵਿੱਚ ਲਿਆਓ। ਵਜ਼ੀਰ ਖਾਂ ਗੁਰੂ ਜੀ ਪਾਸ ਪਹੁੰਚਾ, ਪਾਤਸ਼ਾਹ ਵੱਲੋਂ ਬੇਨਤੀ ਕੀਤੀ। ਉਸ ਵਕਤ ਦਿੱਲੀ ਦੀ ਸੰਗਤ ਗੁਰੂ ਜੀ ਦੇ ਦਰਸ਼ਨ ਨੂੰ ਦੱਬ ਦੱਬ ਆ ਰਹੀ ਸੀ। ਗੁਰੂ ਜੀ ਬੋਲੇ, ਸੰਗਤ ਤੋਂ ਵੇਹਲ ਹੋ ਲੈਣ ਦਿਓ, ਫਿਰ ਚੱਲਦੇ ਹਾਂ। ਇਹ ਕਹਿ ਕੇ ਦੋ ਥਾਲ ਕੜਾਹ ਪ੍ਰਸ਼ਾਦ ਦੇ ਦਿੱਤੇ ਤੇ ਕਿਹਾ, ਇੱਕ ਆਪਣੇ ਘਰ ਲੈ ਜਾਓ ਤੇ ਇੱਕ ਪਾਤਸ਼ਾਹ ਦੇ ਘਰ ਪਹੁੰਚਾ ਦਿਓ। ਵਜ਼ੀਰ ਖਾਂ ਨੇ ਇੱਕ ਥਾਲ ਘਰ ਭੇਜ ਦਿੱਤਾ ਤੇ ਦੂਸਰਾ ਥਾਲ ਲੈ ਕੇ ਪਾਤਸ਼ਾਹ ਪਾਸ ਹਾਜ਼ਰ ਹੋਇਆ। ਪਾਤਸ਼ਾਹ ਨੇ ਪ੍ਰਸੰਨ ਹੋ ਕੇ ਖਾਧਾ, ਹੋਰ ਉਮਰਾਵਾਂ ਨੂੰ ਖਵਾਇਆ। ਜਦ ਦੁਪਹਿਰ ਢਲੀ ਫਿਰ ਵਜ਼ੀਰ ਖਾਂ ਗੁਰੂ ਜੀ ਪਾਸ ਆਇਆ। ਗੁਰੂ ਜੀ ਪੰਜ ਸਿੱਖਾਂ ਨੂੰ ਨਾਲ ਲੈ ਕੇ ਕਿਲ੍ਹੇ ਵਿੱਚ ਗਏ। ਅੱਗੇ ਪਾਤਸ਼ਾਹ ਨੇ ਉੱਚੀ ਚੌਂਕੀ ਤੇ ਮਖਮਲੀ ਫਰਸ਼ ਕਰਵਾਇਆ ਹੋਇਆ ਸੀ। ਪਾਤਸ਼ਾਹ ਨੇ ਉੱਠ ਕੇ ਸਲਾਮ ਕੀਤੀ, ਅਦਬ ਨਾਲ ਗੁਰੂ ਜੀ ਨੂੰ ਚੌਂਕੀ ਤੇ ਬਿਠਾਇਆ। ਪਾਤਸ਼ਾਹ ਗੁਰੂ ਜੀ ਦਾ ਸ਼ਾਹੀ ਲਿਬਾਸ ਦੇ ਕੇ ਸੋਚਾਂ ਵਿੱਚ ਪੈ ਗਿਆ ਕਿ ਚੰਦੂ ਦੀਵਾਨ ਦੀ ਗੱਲ ਸੱਚੀ ਹੈ, ਇਹ ਫਕੀਰੀ ਗੱਦੀ ਤੋਂ ਸ਼ਾਹੀ ਗੱਦੀ ਹੋ ਗਏ ਹਨ। ਅੱਛਾ, ਗੱਲਬਾਤ ਕਰਨ ਤੋਂ ਪਤਾ ਚੱਲ ਜਾਏਗਾ।
ਪਾਤਸ਼ਾਹ ਨੇ ਪ੍ਰਸ਼ਨ ਕੀਤਾ, ਗੁਰੂ ਜੀ, ਇਸ ਦੁਨੀਆ ਵਿੱਚ ਤੇ ਦਰਗਾਹ ਵਿੱਚ ਹਿੰਦੂ ਉੱਚਾ ਹੈ ਜਾਂ ਮੁਸਲਮਾਨ? ਗੁਰੂ ਜੀ ਬੋਲੇ, ਕੋਈ ਵੀ ਉੱਚਾ ਨਹੀਂ। ਉੱਚਾ ਉਹ ਹੈ ਜੋ ਸ਼ੁਭ ਅਮਲ ਕਰਕੇ ਖੁਦਾ ਦੀ ਬੰਦਗੀ ਵਿੱਚ ਰਤਾ ਹੋਇਆ ਹੈ, ਚਾਹੇ ਕੋਈ ਜਾਤ ਹੋਵੇ ਇਤਿਆਦਿ ਕਈ ਵਾਕ ਗੁਰੂ ਜੀ ਨੇ ਪਾਤਸ਼ਾਹ ਨੂੰ ਸੁਣਾਏ। ਪਾਤਸ਼ਾਹ ਦੇ ਮਨ ਵਿੱਚ ਯਕੀਨ ਆ ਗਿਆ ਕਿ ਫਕੀਰਾਂ ਦੀ ਮੌਜ ਹੈ, ਭਾਵੇਂ ਕਿਸੇ ਭੇਸ ਵਿੱਚ ਰਹਿਣ। ਪਹਿਰ ਭਰ ਪਾਤਸ਼ਾਹ ਅਰ ਗੁਰੂ ਜੀ ਦੇ ਬਚਨ ਹੁੰਦੇ ਰਹੇ। ਚੰਦੂ ਦੀਵਾਨ ਨੀਵਾਂ ਸਿਰ ਪਾਈ ਅੰਦਰੋਂ ਅੰਦਰ ਕੁੜਦਾ ਰਿਹਾ। ਇਸੇ ਤਰ੍ਹਾਂ ਰੋਜ਼ ਹੀ ਗੁਰੂ ਜੀ ਨੇ ਪਾਤਸ਼ਾਹ ਗੁਰੂ ਜੀ ਨਾਲ ਪਾਤਸ਼ਾਹ ਮੁਲਾਕਾਤ ਕਰਦਾ। ਪਾਤਸ਼ਾਹ ਦਾ ਪ੍ਰੇਮ ਗੁਰੂ ਜੀ ਨਾਲ ਵੱਧ ਗਿਆ। ਇੱਕ ਦਿਨ ਪਾਤਸ਼ਾਹ ਸ਼ਿਕਾਰ ਖੇਡਣ ਤੁਰਿਆ ਤੇ ਨਾਲ ਗੁਰੂ ਜੀ ਨੂੰ ਵੀ ਲੈ ਗਿਆ। ਹੁਕਮ ਦਿੱਤਾ, ਜਿਸ ਦੇ ਅੱਗੋਂ ਸ਼ਿਕਾਰ ਨਿਕਲੇ ਉਹ ਹੀ ਮਾਰੇ। ਪਾਤਸ਼ਾਹ ਔਰ ਗੁਰੂ ਜੀ ਦੂਰ ਨਿਕਲ ਗਏ। ਅੱਗੇ ਇੱਕ ਸ਼ੇਰ ਨਿਕਲ ਆਇਆ। ਗੁਰੂ ਜੀ ਨੇ ਕਿਹਾ, ਪਾਤਸ਼ਾਹ, ਇਹਨੂੰ ਪੈਦਲ ਹੋ ਕੇ ਮਾਰਨਾ ਹੈ। ਪਾਤਸ਼ਾਹ ਨੇ ਕਿਹਾ, ਤਦ ਆਪ ਹੀ ਉਤਰੋ। ਗੁਰੂ ਜੀ ਹੱਸ ਕੇ ਘੋੜੇ ਤੋਂ ਉਤਰੇ ਅਰ ਸ਼ੇਰ ਨੂੰ ਵੰਗਾਰਿਆ। ਸ਼ੇਰ ਗੁੱਸਾ ਖਾ ਕੇ ਗੁਰੂ ਜੀ ਉੱਪਰ ਝਪਟਿਆ। ਗੁਰੂ ਜੀ ਨੇ ਢਾਲ ਉੱਤੇ ਉਸ ਦਾ ਵਾਰ ਬਚਾ ਕੇ ਅਜਿਹੀ ਤਲਵਾਰ ਚਲਾਈ ਜੋ ਦੋ ਟੋਟੇ ਕਰਕੇ ਸੁੱਟ ਦਿੱਤਾ। ਸ਼ੇਰ ਵਿੱਚੋਂ ਇੱਕ ਧੂੰਆਂ ਇੱਕ ਧੂੰਆਂ ਨਿਕਲਿਆ ਜਿਸ ਦਾ ਤੇਜ ਬਿਜਲੀ ਵਾਂਗ ਹੋਇਆ। ਪਾਤਸ਼ਾਹ ਇਹ ਕੌਤਕ ਵੇਖ ਕੇ ਹੈਰਾਨ ਹੋ ਗਿਆ। ਉਹ ਧੂੰਆਂ ਇੱਕ ਬੁੱਤ ਦੀ ਸ਼ਕਲ ਬਣ ਕੇ ਅਸਮਾਨ ਵਿੱਚ ਖੜ੍ਹਾ ਹੋ ਗਿਆ। ਪਾਤਸ਼ਾਹ ਦੇ ਕੰਨਾਂ ਵਿੱਚ ਆਵਾਜ਼ ਆਈ ਕਿ ਪਾਤਸ਼ਾਹ ਜਹਾਂਗੀਰ, ਤੇਰੇ ਤੇ ਖੁਦਾ ਦੀ ਮਿਹਰ ਮਿਹਰ ਹੋਈ ਹੈ ਜੋ ਤੈਨੂੰ ਪੀਰ ਜੀ ਨੇ ਆਣ ਕੇ ਦੀਦਾਰ ਦਿੱਤਾ ਹੈ। ਮੇਰਾ ਨਾਮ ਕਾਸਮ ਬੇਗ ਹੈ। ਮੈਂ ਤੁਹਾਡਾ ਮਾਮਾ ਲੱਗਦਾ ਸੀ, ਆਪ ਦੀ ਮਾਤਾ ਦਾ ਭਰਾ ਹਾਂ। ਮੈਂ ਆਪ ਦੇ ਪਿਤਾ ਨਾਲ ਬਿਆਸ ਬਿਆਸ ਦੇ ਕਿਨਾਰੇ ਗੁਰੂ ਅਮਰਦਾਸ ਪੀਰ ਦੇ ਦੀਦਾਰ ਲਈ ਗਿਆ ਤਾਂ ਮਨ ਵਿੱਚ ਹੰਕਾਰ ਕੀਤਾ ਕਿ ਪਾਤਸ਼ਾਹ ਮੁਸਲਮਾਨ ਹੋ ਕੇ ਹਿੰਦੂਆਂ ਦੇ ਪੀਰ ਦੇ ਪੈਰੀਂ ਪੈਂਦਾ ਹੈ। ਸੋ ਜਦ ਮੈਂ ਮਰ ਗਿਆ ਤਾਂ ਸ਼ੇਰ ਦੀ ਜੂਨੀ ਪਿਆ, ਇਸੇ ਜੰਗਲ ਵਿੱਚ ਹੀ ਆਪਣੀ ਉਮਰ ਭੋਗ ਕੇ ਮਰ ਗਿਆ। ਫਿਰ ਦੂਸਰੀ ਵਾਰ ਮੈਂ ਸ਼ੇਰ ਦੀ ਜੂਨੀ ਹੀ ਪਿਆ ਹਾਂ। ਸੋ ਹੁਣ ਪੀਰ ਜੀ ਨੇ ਮਿਹਰ ਕਰਕੇ ਮੇਰੀ ਗਤੀ ਕੀਤੀ ਹੈ। ਹੁਣ ਮੈਂ ਬਹਿਸ਼ਤ ਨੂੰ ਚੱਲਿਆ ਹਾਂ। ਇਹ ਕਹਿ ਕੇ ਉਹ ਬੁੱਤ ਉੱਡ ਗਿਆ। ਪਾਤਸ਼ਾਹ ਨੂੰ ਗੁਰੂ ਜੀ ਉੱਪਰ ਹੋਰ ਵੀ ਸ਼ਰਧਾ ਹੋ ਗਈ ਤੇ ਉਤਨੇ ਨੂੰ ਹੋਰ ਸਵਾਰ ਵੀ ਪਹੁੰਚ ਗਏ। ਵਜ਼ੀਰ ਖਾਂ ਪਾਤਸ਼ਾਹ ਨੇ ਸਾਰੀ ਬੀਤੀ ਵੇਖੀ ਸੁਣੀ ਵਾਰਤਾ ਦੱਸੀ। ਵਜ਼ੀਰ ਖਾਂ ਨੇ ਗੁਰੂ ਜੀ ਦੀ ਬਹੁਤ ਵਡਿਆਈ ਕਰਕੇ ਸੁਣਾਈ। ਗੁਰੂ ਜੀ ਦੇ ਡੇਰੇ ਆ ਗਏ। ਪਾਤਸ਼ਾਹ ਮਹਿਲਾਂ ਨੂੰ ਚਲਾ ਗਿਆ। ਦੂਸਰੇ ਦਿਨ ਗੁਰੂ ਜੀ ਦੀਵਾਨ ਸਜਾ ਕੇ ਕੀਰਤਨ ਕਰਵਾ ਰਹੇ ਸਨ। ਦਿੱਲੀ ਦੀ ਸੰਗਤ ਭੇਟਾ ਲੈ ਲੈ ਕੇ ਹਾਜ਼ਰ ਹੋ ਰਹੀ ਸੀ। ਵਜ਼ੀਰ ਖਾਂ ਨੂੰ ਨਾਲ ਲੈ ਕੇ ਪਾਤਸ਼ਾਹ ਗੁਰੂ ਜੀ ਦੇ ਦਰਸ਼ਨ ਨੂੰ ਆਇਆ। ਗੁਰੂ ਜੀ ਨੂੰ ਸਲਾਮ ਕੀਤੀ। ਗੁਰੂ ਜੀ ਨੇ ਆਦਰ ਪੂਰਵਕ ਪਾਤਸ਼ਾਹ ਨੂੰ ਪਾਸ ਬਿਠਾਇਆ। ਪਾਤਸ਼ਾਹ ਗੁਰੂ ਘਰ ਦੀ ਮਹਿਮਾ ਵੇਖ ਵੇਖ ਕੇ ਬੜਾ ਖੁਸ਼ ਹੋਇਆ। ਸਭ ਦੇ ਮੂੰਹੋਂ ਗੁਰੂ ਜੀ ਨੂੰ ਸੱਚੇ ਪਾਤਸ਼ਾਹ ਜੀ ਕਹਿੰਦੇ ਸੁਣਦਾ ਰਿਹਾ। ਜਦ ਮਹਿਲਾਂ ਨੂੰ ਗਿਆ ਤਾਂ ਵਿਚਾਰਨ ਲੱਗਾ, ਮੈਂ ਮੁਲਕ ਦਾ ਪਾਤਸ਼ਾਹ ਹਾਂ, ਮੈਨੂੰ ਕੋਈ ਨਹੀਂ ਸੱਚਾ ਪਾਤਸ਼ਾਹ ਕਹਿੰਦਾ।
ਦੂਸਰੇ ਦਿਨ ਪਾਤਸ਼ਾਹ ਆਗਰੇ ਨੂੰ ਤਿਆਰ ਹੋਇਆ। ਵਜ਼ੀਰ ਖਾਂ ਨੂੰ ਭੇਜਿਆ ਕਿ ਗੁਰੂ ਜੀ ਨੂੰ ਵੀ ਆਖੋ ਸਾਡੇ ਨਾਲ ਆਗਰੇ ਚੱਲਣ। ਵਜ਼ੀਰ ਖਾਂ ਦੀ ਬੇਨਤੀ ਸੁਣ ਕੇ ਗੁਰੂ ਜੀ ਵੀ ਤਿਆਰ ਹੋ ਗਏ। ਪਾਤਸ਼ਾਹ ਪਾਤਸ਼ਾਹ ਤੇ ਗੁਰੂ ਜੀ ਦੋਵੇਂ ਘੋੜਿਆਂ ਤੇ ਸਵਾਰ ਹੋਏ। ਸਭ ਦੇ ਅੱਗੇ ਅੱਗੇ ਗੱਲਾਂ ਕਰਦੇ ਤੁਰੀ ਜਾਣ। ਰਸਤੇ ਵਿੱਚ ਕਈ ਜਗ੍ਹਾ ਇਕੱਠਿਆਂ ਸ਼ਿਕਾਰ ਖੇਡਿਆ। ਆਗੇ ਪਹੁੰਚ ਕੇ ਪਾਤਸ਼ਾਹ ਨੇ ਗੁਰੂ ਜੀ ਨੂੰ ਆਪਣੇ ਪਾਸ ਬਾਹਰ ਹੀ ਰੱਖਿਆ। ਰੋਜ਼ ਸੈਰ ਕਰਨ ਜਾਇਆ ਕਰਦੇ। ਇੱਕ ਦਿਨ ਪਾਤਸ਼ਾਹ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਹਾਨੂੰ ਸਭ ਲੋਕ ਸੱਚੇ ਪਾਤਸ਼ਾਹ ਕਰਕੇ ਹੀ ਸੱਦਦੇ ਹਨ, ਇਹ ਤੁਹਾਡਾ ਹੁਕਮ ਜਾਰੀ ਕੀਤਾ ਹੋਇਆ ਹੈ? ਗੁਰੂ ਜੀ ਨੇ ਹੱਸ ਕੇ ਬੋਲੇ, ਪਾਤਸ਼ਾਹ ਸਾਨੂੰ ਕੀ ਲੋੜ ਹੈ ਇਸ ਤਰ੍ਹਾਂ ਦਾ ਹੁਕਮ ਜਾਰੀ ਕਰਨ ਦੀ? ਲੋਕਾਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਚਾਹੁੰਦੇ ਹਨ ਬੁਲਾ ਲੈਂਦੇ ਹਨ। ਸੋ ਇਹ ਸੀ ਕਥਾ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਜੀਵਨ ਨਾਲ ਸੰਬੰਧਿਤ। ਸੋ ਬਾਕੀ ਦੀ ਕਥਾ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸੋ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸੋ ਬਹੁਤ ਬਹੁਤ ਧੰਨਵਾਦ ਜੀ।